ਦਰਿਆ ਮੂਸਾ ਦਰਿਆ ਤੋਂ ਪਾਰ, ਰਾਵੀ ਦਰਿਆ ਤੋਂ ਪਾਰ। ਤੇ ਬਿਲਕੁਲ ਹੀ ਟਰੈਕਟਰ ਨਾ ਮੋਟਰਾਂ ਤੇ ਹੀ ਡੱਕੇ ਸੀ। ਤੇ ਇੱਥੇ ਵੀਰਾਂ ਨੇ ਪਾ ਲਿਆ ਟਰੈਕਟਰ ਨੂੰ ਆਏ ਹੱਥ। 275 ਟਰੈਕਟਰ ਆ ਇਹ। ਨਹੀਂ, ਉਹ ਸੇਵਾਦਾਰ ਹੋਣੀਂ ਲੱਗੇ ਆ। ਤੇ ਸਾਫ਼ ਸੂਫ਼ ਕਰਕੇ ਆਹ ਵੇਖ ਲਓ ਟਰੈਕਟਰ।
ਟਰੈਕਟਰ ਮੈਨੂੰ ਇਹਦਾ ਖੁੱਲਣ ਪਹਿਲੀ ਵਾਰੀ ਲੱਗਾ।
ਕਿਹੜਾ ਮਾਡਲ ਹੈ ਟਰੈਕਟਰ? ਹੈਂ?
87 ਮਾਡਲ ਆ ਇਹ।
87 ਮਾਡਲ ਆ? ਹਾਂਜੀ। ਠੀਕ ਆ। ਇੰਜਣ ਬਦਲੀ ਕੀਤਾ ਵਾ। ਆਹ ਵੇਖ ਲਓ ਜੀ। ਆਹ ਵੇਖੋ ਜੀ। ਛੱਡ ਦੇ, ਛੱਡ ਦੇ। ਆਹ ਵੇਖੋ ਜੀ, ਪਾਣੀ ਨਿਕਲਦਾ। ਟਰੈਕਟਰ 275 ਸੀ। ਆਹ ਵੇਖ ਲਓ ਜੀ, ਪਾਣੀ ਸਿੱਧਾ, ਜਿਹੜੇ ਟਰੈਕਟਰਾਂ 'ਚ ਪਾਣੀ ਗਿਆ, ਉਹਨਾਂ ਟਰੈਕਟਰਾਂ ਦੇ ਆਪਾਂ ਮਤਲਬ ਵੀ ਤੇਲ ਬਦਲੀ ਕਰਨ ਡਏ ਆ। ਦਰਿਆ ਰਾਵੀ ਤੋਂ ਪਾਰ ਆ। 855, 2023 ਮਾਡਲ ਆ। ਵੇਖੋ ਵੀ ਨਵਾਂ ਟਰੈਕਟਰ ਸੀ, ਕੀ ਹਾਲਤ ਬਣ ਗਈ ਵੀ ਇੰਨੀ ਮਿੱਟੀ ਚੜ੍ਹ ਗਈ, ਬੁਰਾ ਹਾਲ। ਦਰਿਆਓਂ ਪਾਰ ਆ ਆਪਾਂ, ਇਹ ਵੀਡੀਓ ਤਾਂ ਬਣਾਈ ਦੀ ਆ ਕਿ
ਹਾਂ ਉਸਤਾਦ। ਖੋਲ੍ਹ ਥੱਲੇ ਦੀ।
855 ਵੇਖੋ ਜੀ, ਕੀ ਬਣਿਆ ਵੇਖੋ, ਪਾਣੀ ਨਿਕਲਦਾ ਵੇਖੋ ਕਿੰਨਾ ਵਾ, ਕਿੱਥੇ ਤੱਕ ਜਾਂਦੀ ਹੈ ਧਾਰ, ਇਹ ਵੇਖ ਲਓ। ਆਹ ਵੇਖ ਲਓ 855 ਤੇ ਧਾਰ ਵੇਖੋ ਵੀ ਕਿੰਨਾ ਪਾਣੀ ਇਹਦੇ 'ਚ। ਪਾਣੀ ਦੀ ਸਮਝ ਨਹੀਂ ਲੱਗੀ ਵੀ ਕੀ ਹਿਸਾਬ ਕਿਤਾਬ ਆ। 855, 2023 ਮਾਡਲ, ਬਿਲਕੁਲ ਨਵਾਂ ਟਰੈਕਟਰ।